ਗੁਰੂ ਜੀ ਦਸ ਵਰ੍ਹਿਆਂ ਦੇ ਸਨ ਜਦੋਂ ਮੱਝਾਂ ਚਾਰਨ ਗਏ। ਵਾਹਿਗੁਰੂ ਦੀ ਯਾਦ ਵਿੱਚ ਜੁੜ ਗਏ ਤਾਂ ਮੱਝਾਂ ਇੱਕ ਜੱਟ ਦੇ ਖੇਤ ਵਿੱਚ ਪੈ ਗਈਆਂ ਤੇ ਖੂਬ ਉਜਾੜਾ ਕੀਤਾ। ਜੱਟ ਨੇ ਰਾਏ ਬੁਲਾਰ ਕੋਲ ਸ਼ਿਕਾਇਤ ਕੀਤੀ। ਉਹਨਾਂ ਨੇ ਨਾਨਕ ਜੀ ਨੂੰ ਸੱਦ ਕੇ ਪੁੱਛਿਆ ਤਾਂ ਉੱਤਰ ਮਿਲਿਆ, ਮੱਝਾਂ ਖੇਤ ਵਿੱਚ ਪਈਆਂ ਜ਼ਰੂਰ ਸਨ, ਪਰ ਉਜਾੜਾ ਤਾਂ ਨਹੀਂ ਕੀਤਾ ਹੋਣਾ ਚਾਹੀਦਾ। ਰਾਏ ਬੁਲਾਰ ਨੇ ਜੱਟ ਨਾਲ ਇੱਕ ਆਦਮੀ ਭੇਜਿਆ ਤਾਂ ਜੱਟ ਵੇਖ ਕੇ ਹੈਰਾਨ ਰਹਿ ਗਿਆ ਕਿ ਖੇਤ ਦਾ ਜਿਹੜਾ ਹਿੱਸਾ ਉੱਜੜਿਆ ਹੋਇਆ ਸੀ, ਉਸ ਵਿੱਚ ਫਸਲ ਖੂਬ ਲਹਿਲਹਾ ਰਹੀ ਸੀ ਅਤੇ ਉਜਾੜੇ ਦਾ ਨਾਂ ਨਿਸ਼ਾਨ ਹੀ ਨਹੀਂ ਸੀ। ਇਹ ਸਭ ਵੇਖਣ ਉਪਰੰਤ ਜੱਟ ਨੇ ਆਪ ਹੀ ਰਾਏ ਬੁਲਾਰ ਨੂੰ ਜਾ ਕੇ ਕਹਿ ਦਿੱਤਾ ਕਿ ਨਾਨਕ ਜੀ ਕੋਈ ਆਮ ਬਾਲਕ ਨਹੀਂ ਹਨ। ਇਹ ਹਮੇਸ਼ਾ ਪਿਆਰ ਭਰੀਆਂ ਸਿਆਣੀਆਂ ਗੱਲਾਂ ਹੀ ਕਰਦੇ ਹਨ ਅਤੇ ਹਰ ਸਮੇਂ ਸੱਚੇ ਰੱਬ ਨਾਲ ਇੱਕ ਮਿੱਕ ਹੋਏ ਰਹਿੰਦੇ ਹਨ। ਜਦੋਂ ਗਿਆਰਾਂ ਵਰ੍ਹਿਆਂ ਦੇ ਹੋਏ ਤਾਂ ਇੱਕ ਦਿਨ ਗੁਰੂ ਜੀ ਇੱਕ ਰੁੱਖ ਥੱਲੇ ਸੁੱਤੇ ਪਏ ਸਨ ਤਾਂ ਰਾਏ ਬੁਲਾਰ, ਜੋ ਉਸ ਰਸਤੇ ਲੰਘ ਰਹੇ ਸਨ, ਨੇ ਵੇਖਿਆ ਕਿ ਬਾਕੀ ਰੁੱਖਾਂ ਦੇ ਪਰਛਾਵੇਂ ਸੂਰਜ ਦੀ ਦਸ਼ਾ ਅਨੁਸਾਰ ਢਲੇ ਹੋਏ ਹਨ, ਪਰ ਜਿਸ ਰੁੱਖ ਦੀ ਛਾਂ ਗੁਰੂ ਜੀ ਸੁੱਤੇ ਸਨ, ਉਹ ਰੁੱਖ ਦੇ ਪਰਛਾਵੇਂ ਅਤੇ ਸੂਰਜ ਦੀ ਦਸ਼ਾ ਦਾ ਕੋਈ ਅਸਰ ਨਹੀਂ ਸੀ। ਇਹ ਕੌਤਕ ਵੇਖ ਕੇ ਉਹ ਹੈਰਾਨ ਹੋ ਕੇ ਕਹਿਣ ਲੱਗਾ, ਇਹ ਕੋਈ ਵਲੀ ਖੁਦਾਈ ਮੇਰੇ ਪਿੰਡ ਵਿੱਚ ਪੈਦਾ ਹੋਇਆ ਹੈ। ਅਸੀਂ ਕਿੱਡੇ ਭਾਗਾਂ ਵਾਲੇ ਹਾਂ। ਫਿਰ ਉਹਨਾਂ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੇਰਾ ਪੁੱਤਰ ਨਹੀਂ, ਕੋਈ ਵੱਡਾ ਬਜ਼ੁਰਗ ਹੈ। ਫਿਰ ਅਗਲੇ ਦਿਨ ਜਦ ਸਤਿਗੁਰੂ ਨਾਨਕ ਦੇਵ ਜੀ ਦੇ ਮੁਖੜੇ ਉੱਤੇ ਸੱਪ ਨੂੰ ਛਾਂ ਕਰਦੇ ਹੋਏ ਰਾਏ ਬੁਲਾਰ ਨੇ ਆਪਣੇ ਅੱਖੀਂ ਵੇਖਿਆ ਕਿ ਸੱਪ ਤਾਂ ਘੋੜੀ ਦੀ ਟਾਪ ਦੀ ਆਵਾਜ਼ ਸੁਣ ਕੇ ਵੀ ਆਪਣੀ ਫਨ ਸਮੇਟ ਕੇ ਆਪਣੀ ਖੁੱਡ ਵਿੱਚ ਵੜ ਗਿਆ ਅਤੇ ਨਾਨਕ ਜੀ ਮੁਸਕਰਾਉਂਦੇ ਹੋਏ ਉੱਠ ਕੇ ਬੈਠ ਗਏ। ਇਹ ਕੌਤਕ ਵੇਖ ਕੇ ਰਾਏ ਬੁਲਾਰ ਪੁਕਾਰ ਉੱਠਿਆ, "ਇਹਨਾਂ ਕੋਲ ਤਾਂ ਜ਼ਹਿਰ ਵੀ ਆ ਕੇ ਅੰਮ੍ਰਿਤ ਬਣ ਜਾਂਦਾ ਹੈ। ਮੇਰੇ ਪਿੰਡ ਦੇ ਵੱਡੇ ਭਾਗ ਹਨ ਕਿ ਐਡੀ ਵੱਡੀ ਅਜ਼ਮਤ ਵਾਲਾ ਕੋਈ ਮਹਾਂਪੁਰਖ ਇੱਥੇ ਪੈਦਾ ਹੋਇਆ ਹੈ, ਜਿਸ ਨੂੰ ਸੱਪ ਵੀ ਨਮਸਕਾਰ ਕਰਦੇ ਹਨ।" ਰਾਏ ਬੁਲਾਰ ਨੇ ਇਹਨਾਂ ਤਿੰਨ ਕੌਤਕਾਂ ਤੋਂ ਪ੍ਰਭਾਵਿਤ ਹੋ ਕੇ ਮਹਿਤਾ ਕਾਲੂ ਜੀ ਨੂੰ ਆਖਿਆ ਸੀ, "ਵੇਖੀਂ ਕਿਤੇ ਇਹਨਾਂ ਦਾ ਮੂੰਹ ਨਾ ਫਿਟਕਾਰ ਦੇਵੀਂ। ਅਸੀਂ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਦੇ ਪਿੰਡ ਵਿੱਚ ਨਾਨਕ ਜੀ ਵਰਗੇ ਖੁਦਾ ਦੇ ਪਿਆਰੇ ਅਤੇ ਅਜ਼ੀਮ ਬਾਲਕ ਦਾ ਜਨਮ ਹੋਇਆ ਹੈ।"